ਮਾਣਯੋਗ ਐਸਐਸਪੀ ਸਾਹਿਬ ਅਟੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ ਆਪਰੇਸ਼ਨ ਚਲਾ ਰਹੇ ਜਿਹਦੇ ਵਿੱਚ ਅਸੀਂ ਕੈਸੋ ਆਪਰੇਸ਼ਨ ਕਰ ਰਹੇ ਹਾਂ ਨਾਲੇ ਜਿਹੜੇ ਹੈਗੇ ਅਸੀਂ ਸਪੈਸ਼ਲ ਇਲਾਕਾ ਬੰਦੀਆਂ ਰਾਈ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਕਵਕਦਮਾ ਦਰਜ ਹੋਇਆ ਹੈ ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਮੋਨੂ ਗੁੱਜਰ ਜੋ ਕਿ ਸੁਰਖਪੀਰ ਰੋਡ ਕਨਾਲ ਕਲੋਨੀ ਥਾਣੇ ਤੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਇਹ ਭਗੂ ਨੋੜ ਦੇ ਉੱਪਰ ਨਿਕ ਰੋੜ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਤੇ ਜਦੋਂ ਨੇ ਰੋਕਿਆ ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ ਜਿਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ 5 ਜਿੰਦਾ ਕਾਰਤੂਸ 34 ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਵਕਤਵਾ 171 ਨੰਬਰ ਅੰਡਰ ਸੈਕਸ਼ਨ 25 ਆਰਬਜੈਕ थाना 79 ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਮਕਦਮਾ ਦਰਜ ਕਰਕੇ ਜਿਹੜੀ ਹੀ ਫਰਦਰ ਮਕਦਮੇ ਦੀ ਤਤਕਸ਼ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਕਪੀਰ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਉਹ ਕਵਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮਕਦਮੇ ਦੇ ਵਿੱਚ ਗਿਆ ਸੀਗਾ ਜੇ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ ਜੋ ਉਸ ਨੇ ਇੱਕ ਨਿਕਨੇਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸ ਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੋਈ ਸਮਾਨ ਹੈਗਾ ਉਹ ਜਿਹੜਾ ਸਮਾਨ ਤੁਹੋਂ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ ਇੱਥੇ ਟ੍ਰੇਨ ਪਕੜ ਕੇ ਬਟੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਈਨ ਜਿਹੜਾ ਵਾਪਿਸ ਬਠਿੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਹੀ ਜਾ ਰਿਹਾ ਸੀ ਘਰ ਨੂੰ ਵਾਪਿਸ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਜਿਹਦੇ ਕੋਲੋਂ ਜਿਹੜੀ ਪੋਜੀਸ਼ਨ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਜਿਹਦੇ ਵਿੱਚ ਇਸ ਮੁਕਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਹਦੇ ਵਿੱਚ 4 32 ਬੋਰ ਦੇ 1 34 ਦਾ ਤੇ 11 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਸੇ ਪੰਚ ਜਿਹੜੇ ਜਿੰਦਾ ਕਾਰਤੂਸ 34 ਦੇ ਹੈਗੇ ਆ ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫ਼ਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨੇ ਕਿਸ ਵਾਰਦਾਤ ਵਾਸਤੇ ਵਰਤੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਹੈ ਦੀ ਜਿਹੜੀ ਪੁਸ਼ਕੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਬਟ ਜਿਹੜਾ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਇੱਕ ਮੁਕਦਮਾ ਪਿੱਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਇਹ ਕੁਝ ਪੈਸੇ ਦੀ ਖੋਹ ਕੀਤੀ ਸੀਗੀ ਉਸ ਬੰਦੇ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ ਤਾਂ ਉਸ ਐਫ ਆਈ ਆਰ ਦੇ ਵਿੱਚ ਜਦੋਂ ਇਹਦੀ ਗ੍ਰਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਹੀ ਤੋਂ ਬੰਦੇ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸਦੇ ਨਾਲ ਇਹਦੀ ਰਾਪਤਾ ਹੋਇਆ ਤਾਂ ਉਸਨੇ ਇਹਦੇ ਦਾ ਨੰਬਰ ਸ਼ੇਅਰ ਕੀਤਾ ਸੀਗਾ ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉਹ ਤੋਂ ਲੈ ਕੇ ਆਉਣਾ ਹੈ ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਹੈ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਸਾਡੇ ਕੋਲ ਕੁੱਪੀ ਜਾ ਰਹੀ ਹੈ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਬਾਰੇ ਵੀ ਸਾਨੂੰ ਇਨਫੋਰਮਸ ਮਿਲਿਆ ਨੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਲੈਣ ਤੇ ਲਿਆ ਕੇ ਉਹਦੇ ਸਬੂਤ ਜਿਹੜੀ ਬੰਦ ਕਾਰਵਾਈ ਕਰਾਂਗੇ ਕਿੰਨੇ ਦਿਨ ਹੋ ਗਏ ਫੜੇ ਜਿਹੜੇ ਗਿਆ ਮਤਲਬ ਉਹ ਤਾਂ ਤੈਨੂੰ ਮੰਗਵਾਇਆ ਜਿਹੜਾ ਮੰਗਵਾਇਆ ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫ਼तीश ਕਰਕੇ ਉਹਦੀ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਬੰਦੇ ਦੀ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਖੁਦ ਦੇ ਤਾਂ ਕਿਸੇ ਗੈਂਗਰਾਲ ਨਾਲ ਸਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ ਜਦੋਂ ਉਹਦੀ ਆਈਡੈਂਟੀਫਿਕੇਸ਼ਨ ਹੋ ਜਾਊਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗਰਾਲ ਵੀ ਸਬੰਧਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ ਇਹ ਦਾ ਬੇਸਿਕਲੀ ਪਰਪਸ ਹੈਗਾ ਜਿਵੇਂ ਕੂਰੀਅਰ ਵਾਂਗੂ ਇਹ ਬਠਿੰਡੇ ਤੋਂ ਜਾਂਦਾ ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਸ ਸਿੱਧੋ ਆਉਂਦਾ ਤੇ ਵਾਪਸੀ ਤੇ ਜਿਹੜਾ ਹੈਗਾ ਫੜਿਆ ਹੈ ਮੈਨੇ ਗ੍ਰੀਟ ਨਹੀਂ ਸੀ ਜੀ ਕਿਸੇ ਨੂੰ ਇੱਥੇ ਜਾ ਕੇ ਹਾਲੇ ਪਤਾ ਹੀ ਨਹੀਂ ਸੀ ਇਸ ਨੂੰ ਕੀ ਕਰ ਨਹੀਂ ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੋ ਲੈ ਕੇ ਤੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਫਿਰ ਨਾਲ ਕਨੈਕਟ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ ਫਰਦਰ ਉਹਨਾਂ ਨੇ ਜਿਹੜੇ ਕਿਸ ਉਸ ਐਂਗਲ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ ਦੇਖੋ ਉਹਨਾਂ ਨੇ ਐਗਜ਼ੈਕਟ ਅਮਾਊਂਟ ਨਹੀਂ ਉਹਨੂੰ ਦੱਸੀ ਸੀ ਬਟ ਇਹਨੂੰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਜਦੋਂ ਤੂੰ ਸਾਡੀ ਕੰਮ ਕਰ ਦੇਂਗਾ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ ਯਾ ਇਸਲਾ ਇੰਡੀਅਨ ਹੈ ਨਹੀਂ ਰਿਪੋਰਟਡ ਹੈ ਨਹੀਂ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ ਚਾਰ ਜਿਹੜੇ ਬੱਦੀਪੁਰ ਦੇ ਨੇ ਤੇ ਇੱਕ ਜਿਹੜਾ ਹੈਗਾ 34 ਦਾ ਜਿਹੜਾ ਸਰ ਜੇ ਤੁਸੀਂ ਦੱਸੋ ਉਹ ਪੁੱਛਣ ਲੱਗੇ ਇਸ ਮਾਮਲੇ ਚ ਜਿਹੜੋ ਇਹਦੀ ਮੁੱਢਲੀ ਪੁਛਗਿਛ ਦੇ ਵਿੱਚ ਜਿਹੜਾ ਆਇਆ ਬੰਦਾ ਇਹਨੇ ਉਸ ਦਾ ਨਿਕਨੇਮ ਦੱਸਿਆ ਤੋ ਉਸ ਨਿਕਰੇ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਕਰੋਬਰੇਟ ਕਰਾਂਗੇ ਕਿ ਉਹ ਬਤਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਹਾਲ ਨੰਬਰ ਤੇ ਲਿਆ ਕੇ ਅਫਰਦਾ ਜਿਹੜੀ ਤਪੇਸ਼ ਕੀਤੀ ਜਾਵੇਗੀ ਉਸੇ ਤਰ੍ਹਾਂ ਉਹ ਬੈਸ ਇਹ ਜਿਹੜਾ ਹੈ ਫਸਟ ਟਾਈਮ ਗਿਆ ਸੀਗਾ ਬਟ ਪਹਿਲਾਂ ਤੋਂ ਤੇਦੇ ਕ੍ਰਿਮੀਨਲ ਹਿਸਟਰੀ ਹੈਗੀ ਦੋ ਮੁਕਦਮੇ ਦਰਜ ਹੈ ਇੱਕ ਮੁਕਦਮੇ ਦੇ ਉੱਪਰ 365 ਐਸਸੀਐਸਟੀ ਇੱਕ ਦਾ ਦਰਜ ਹੈ ਸੈਕੰਡ ਮੁਕਦਮੇ ਦੇ ਉੱਤੇ ਲੁੱਟ ਖੋਹ ਦਾ ਦਰਜ ਹੈਗਾ ਥਰਡ ਮੁਕਦਮਾ ਜਿਹੜਾ ਹੈਗਾ ਆਰ ਰਿਡੈਕਟ ਦਾ ਦਰਜ ਹੈ ਬੜੀ ਇਹ ਇੱਕ ਨਵੀਂ ਗੱਲ ਇਹਦੇ ਘਰ ਹੈਗਾ ਗੁਰਪ ਪੇਸ਼ੋ ਕੋਈ ਪਾ ਗੁਰੂੜਵਾਲਾ ਨੂੰ ਇਹਦਾ ਮਤਲਬ ਹੈ ਕਿ ਤੁਸੀਂ ਟ੍ਰੈਂਡ ਲਈ ਨਹੀਂ ਜਾ ਰਹੇ ਹੋ ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਹੈ ਪਹਿਲਾਂ ਵੀ ਜਿਹੜਾ ਹੈਗਾ ਇਹ ਡਾਇਰੈਕਟ ਜਿਹੜਾ ਬਟੰਡੇ ਟ੍ਰੇਨ ਦਾ ਹੀ ਘਰ ਨਹੀਂ ਆਇਆ ਪਹਿਲਾਂ ਵੀ ਕਾਫੀ ਟ੍ਰੇਨਾਂ ਚੇਂਜ ਜਿਹੜੀਆਂ ਹੈਗੀਆਂ ਬਦਲ-ਬਦਲ ਕੇ ਆ ਰਿਹਾ ਸੀਗਾ ਤੋਂ ਉਸੇ ਪਰਪਸ ਲਈ ਕਿ ਕਿਸੇ ਨੂੰ ਪਤਾ ਨਾ ਲੱਗ ਜਾਈਏ ਆਪਣਾ ਰੂਟ ਬਦਲ-ਬਦਲ ਕੇ ਘਰ ਨੂੰ ਵੱਲ ਜਾ ਰਿਹਾ ਸੀ ਪਹਿਲਾਂ ਜਿਹੜੀ ਚੀਜ਼ ਐਸਾ ਲੱਗਦੀ ਹੈ ਨਹੀਂ ਪਹਿਲੀ ਵਾਰੀ ਇਹ ਫਸਟ ਇਹਦੀ ਪੁਸ਼ਕਸ਼ ਦੇ ਵਿੱਚ ਆਇਆ ਫਸਟ ਟਾਈਮ ਬੰਦਾ ਜਿਹੜਾ ਹੈਗਾ ਨਸ਼ਾ ਉਹ ਸੌਰੀ ਵੈਪਨ ਲੈ ਕੇ ਆਇਆ ਸੀ ਜਿਸ ਦਿਨ ਲੈ ਕੇ ਆ ਕ ਸਰੇ ਇਹ ਕਿਸਾ ਸੀ ਉਹ ਪਰਸਪੈਸੇ ਹੀ ਪਰਪਸ ਹੈ ਨਾ ਉਹ ਵੀ ਪਰਪਸ ਨਹੀਂ ਇਹਦਾ ਜਿਹੜਾ ਪਰਪਸ ਪੈਸਾ ਹੈਗਾ ਕਿਉਂਕਿ ਇਹ ਬੇਸਿਕਲੀ ਕੋਈ ਕੰਮ ਨਹੀਂ ਕਰਦਾ ਇਹ ਬੇਰੋਜ਼ਗਾਰ ਮੁੰਡਾ ਸੀਗਾ ਤੇ ਇਹ ਜਸਟ ਥੋੜੀ ਜੀ ਪੈਸੇ ਦੀ ਲਾਲਚ ਦੇ ਵਿੱਚ ਜਿਹੜਾ ਹੈਗਾ ਇਹ ਬਿਕਾਵੇ ਦੇ ਵਿੱਚ ਆ ਗਿਆ ਤੇ ਜਿਹੜਾ ਹੈ ਇਸ ਕੰਮ ਕਰ ਰਿਹਾ ਹੈਗਾ ਕਿਸੇ ਦੇ ਗਾਇਡ ਦਾ ਕੀਤਾ ਹੀ ਹੋਗਾ ਜੇ ਜਿਵੇਂ ਆ ਕਿ ਤੂੰ ਆ ਲੈ ਕੇ ਆਣਾ ਕਿੱਥੇ ਜਾਣਾ ਕਿਹਨੂੰ ਮਿਲਣਾ ਉਹ ਸਾਰਾ ਉਹ ਡੈਫੀਨਿਟਲੀ ਫੋਨ ਤੇ ਕੰਡਕਟਰ ਨਾਲ ਰਿਹਾ ਹੈ ਉਹ ਉੱਥੇ ਜਾ ਕੇ ਜਦੋਂ ਜਦੋਂ ਰਾਸਤਾ ਦੱਸਿਆ ਉਹਨਾਂ ਨੇ ਕਿਹੜੇ ਸ਼ਹਿਰ ਉਤਰਨਾ ਸਾਰਾ ਫੋਨ ਰਹੀ ਇਹਨੂੰ ਉਹ ਉਹਨਾਂ ਨੇ ਗਾਈਡ ਕੀਤਾ ਇਹ ਵੀ ਜਗ੍ਹਾ ਤੇ ਬੈਠਿਆ ਜੇ ਇਹ ਐਮਪੀ ਨੂੰ ਲੈ ਕੇ ਆਇਆ ਕੁਛ ਕਿਛ ਦਰਾਨੀ ਨੇ ਦੱਸਿਆ ਵੀ ਹੋਣਾ ਪਊ ਇਸੋ ਕਿ ਮੈਂ ਆ ਬੰਦੇ ਕਿਉਂ ਲੋਗੇ ਕਿਤੇ ਜਾ ਰਹੇ ਆ ਜਾਂ ਨਹੀਂ ਨਹੀਂ ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੇ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ ਕਿਹੜਾ ਜਿਹੜੇ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ ਉਸ ਬਾਰੇ ਇਹਨੂੰ ਸਾਨੂੰ ਡਿਟੇਲਸ ਕਰਕੇ ਸ਼ੇਅਰ ਕੀਤੀਆਂ ਨੇ ਫਰਦਰ ਅਸੀਂ ਟੀਮ ਭੇਜਾਂਗੇ ਕੋਈ ਡੈਫੀਨੇਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ ਆਲਮੋਸਟ ਇਸ ਟੀਵੀ ਨਾਲ ਕਵਰ ਹੁੰਦੀਆਂ ਨੇ ਅਸੀਂ ਉਹ ਸਾਰੇ ਇੰਗਲੋਂ ਦਾ ਜਾਂਚ ਕਰਕੇ ਪ੍ਰੋਪਰ ਉਹਨੂੰ ਨਾਮਿਨੇਟ ਕਰਾਂਗੇ ਇਸ ਤੋਂ ਪਹਿਲਾਂ ਵੀ ਐਮਪੀ ਦਾ ਅਸਲਾਜ ਜਾਏਗਾ ਪੰਜਾਬ ਦੇ ਵਿੱਚ ਖਾਸ ਕਰਕੇ ਢੰਡਾ ਦੇ ਇਲਾਕੇ ਵਿੱਚ ਪਟਿਆ ਜਾ ਰਿਹਾ ਹੈ ਕਿ ਅਗਲੇ ਲਿੰਕ ਨਹੀਂ ਮਿਲਦੇ ਹੈ ਕਿ ਕੌਣ ਬੰਦੇ ਨੇ ਜਿਹੜੇ ਪੰਜਾਬ ਦਾ ਅਸਲਾ ਦੇ ਦੇਖੋ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਹੈ ਜਿਹੜਾ ਬੈਕਵਾਲ ਡੀਲ ਕਰ ਜਗਾ ਉਹਨੂੰ ਕੀਰ ਕੀਤਾ ਜਾਵੇ ਕਿਉਂਕਿ ਆਰ ਆਦਰਵਾਇਸ ਜਿਹੜਾ ਬੰਦਾ ਬਾਹਰ ਬਟ ਐਮਪੀ ਦੇ ਵਿੱਚ ਵੇਚ ਰਿਹਾ ਉਹ ਤਾਂ ਹੋਰ ਵੀ ਕਿਉਂਕਿ ਇਹ ਤਾਂ ਸੌਫਟ ਟਾਰਗੇਟ ਸਗੇ ਨੇ इजीली ਉਹ ਹੋ ਜਾਂਦੇ ਨੇ ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਈਅਰ ਹੈਗਾ ਉਹਨੂੰ ਨੈਪ ਕੀਤਾ ਜਾਵੇ ਸੰਭਵਤ ਹੈ ਬੰਦੇ ਨੂੰ ਵੀ ਮੋਬਾਈਲ ਉਹ ਤਬ ਹੋਏਗਾ ਕਿਉਂਕਿ ਪੇਮੈਂਟ ਕੈਸ਼ ਦੀ ਹੋਵੇ ਨਹੀਂ ਪੇਮੈਂਟ ਹੈ ਨਹੀਂ ਕੀਤੀ ਬਟ ਇਹਦਾ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਜੰਨੇ ਉਹ ਸਾਡੇ ਕੋਲ ਸਾਰੇ ਹੈਗੇ ਆ ਅਸੀਂ ਉਹਨਾਂ ਨੂੰ ਫਰਦਰ ਜਿਹੜੀ ਹੈਗੀ ਹੈ ਅੱਗੇ ਜੋ ਤਕਤੀਸ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ ਜੇ ਤੋ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ ਪ੍ਰੋਪਰ ਨਾਮਿਨੇਟ ਕਰਾਂਗੇ ਸਰ ਲੱਗਦਾ ਤੁਹਾਨੂੰ ਜੇਲ੍ਹ ਚ ਸਾਲਾਂ ਨੇ ਨਾ ਚੱਲਦਾ ਕਿ ਸੌ ਬੰਦੇ ਨੇ ਇਸ ਨੂੰ ਗਾਈਡ ਕੀਤਾ ਨਹੀਂ ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ ਬਟ ਇਹ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਈ ਕੀਤਾ ਹੁੰਦਾ ਫਿਰ ਦੈਟਸ ਇ ਸੈਪਰੇਟ ਥਿੰਗ ਬਟ ਇਹ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸ ਮਕਦਮੇ ਦੇ ਵਿੱਚ ਤੇ ਸੇਮ ਹੀ ਬਾਰਕ ਦੇ ਵਿੱਚ ਬੰਦ ਸੀਗੇ ਕਟ ਕਰਦੇ ਆ ਸਰ ਜੀ ਐਲਕੇ ਬੋਸ ਨਾਲ ਕੋਈ ਕੰਟਰੈਕਟ ਕੀਤਾ ਹੈ ਜ ਦੇਖੋ ਫਿਲਹਾਲ ਅਸੀਂ ਇੱਕ ਟੀਮ ਆਪਣੀ ਐਮਪੀ ਦੇ ਵਿੱਚ ਬੇਸਿਕ ਜਿਹੜੀ ਪ੍ਰੀਮ ਰਿਮਨ ਇਨਵੈਸਟੀਗੇਸ਼ਨ ਕਰਨ ਵਾਸਤੇ ਭੇਜਾਂਗੇ ਜਦੋਂ ਸਾਨੂੰ ਜਿੱਥੇ ਲੋੜ ਹੋਊਗੀ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ ਐਸਜੀ ਸਾਹਿਬ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਆਲਟੀਮੇਟਲੀ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੇ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ ਇਹ ਤਾਂ ਜਿਹੜਾ ਬੰਦਾ ਹੈਗਾ ਉਹਨੇ ਖੁਦ ਦੇਖਣਾ ਵੀ ਜਦੋਂ ਉਹ ਕਿਸੇ ਕ੍ਰਾਈਮ ਨੂੰ ਕਰਨਾ ਹੈ ਕਿ ਨਹੀਂ ਕਰਨਾ ਕ੍ਰਾਈਮ ਕੀ ਹੈ ਤੇ ਕੰਮ ਕੀ ਹੈ ਦੋਨਾਂ ਦੇ ਵਿੱਚ ਆਈਡੈਂਟੀਫਿਕੇਸ਼ਨ ਹੀ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ ਵੀ ਬਣਦਾ ਹੈ ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਆ ਤਾਂ ਡੈਫੀਨਿਟਲੀ ਵੀ ਹਵ ਟੂ ਫੇਸ ਦਾ ਲਾ